ਉਹਨਾਂ ਨੂੰ ਨਾ ਇੱਕ ਬਹੁਤ ਵੱਡੀ ਸਮੱਸਿਆ ਆ ਜਾਂਦੀ ਹੈ ਕਈ ਵਾਰ ਵੀ ਕਈ ਅਣਜਾਣ ਹੁੰਦੇ ਆ ਕਿਸਾਨ ਤੇ ਉਹ ਖੇਤ ਗਏ, ਕਈ ਦਵਾਈਆਂ ਆਪਾਂ ਖੇਤਾਂ 'ਚ ਰੱਖ ਛੱਡਦੇ ਆ ਨਾ, ਉਹ ਜਿਹੜੀ ਸਿੱਧਾ ਘਾਹ ਮਾਰਨ ਵਾਲੀ ਦਵਾਈ ਹੁੰਦੀ ਨਾ, ਖਾਲਾਂ ਜਾਂ ਵੱਟਾਂ ਤੇ ਮਾਰਨ ਵਾਲੀ, ਉਹਨੂੰ ਫਸਲ ਤੇ ਮਾਰ ਦਿੰਦੇ ਆ ਭੁਲੇਖੇ ਨਾਲ ਤੇ ਫਸਲ ਸੜ ਜਾਂਦੀ, ਜਿਹਦੇ ਨਾਲ ਬਹੁਤ ਵੱਡਾ ਨੁਕਸਾਨ ਹੁੰਦਾ ਕਿਸਾਨਾਂ ਦਾ। ਆਜੋ ਤੁਹਾਨੂੰ ਇੱਕ ਇਹਦਾ ਛੋਟਾ ਜਿਹਾ ਫਰਕ ਦੱਸਦੇ ਆ, ਬਸ ਤੁਸੀਂ ਉਹ ਪੜ੍ਹਨਾ ਹੈ ਤੇ ਉਸ ਹਿਸਾਬ ਨਾਲ ਕਰਨਾ ਹੈ ਵੀ ਕੀ ਲਿਖਿਆ ਹੁੰਦਾ ਇਹਦੇ ਉੱਤੇ। ਆਹ ਦੇਖੋ, ਜਿਵੇਂ ਆਹ ਸਪਰੇਅ ਆ, ਇਹਦੇ ਉੱਤੇ ਆਹ ਲਿਖੀ ਹੈ ਨਾ, ਇਹਦਾ ਦਵਾਈ ਦਾ ਨਾਂ ਲਿਖਿਆ ਹੈ ਨਾ, ਇਹਦੇ ਥੱਲੇ ਲਿਖਿਆ ਫੰਗੀਸਾਈਡ, ਮਤਲਬ ਇਹ ਜਿਹੜੇ ਉੱਲੀ ਤੋਂ ਪੱਤਿਆਂ ਪੁੱਤਿਆਂ ਦੇ ਰੋਗ ਆ ਉਹਨਾਂ ਨੂੰ ਮਾਰਦੀ ਏ। ਆਹ ਦੇਖੋ ਇਹਦੇ ਬਰਾਸ, ਇਹਦੇ ਥੱਲੇ ਲਿਖਿਆ ਸਿਸਟੈਮਿਕ ਇਨਸੈਕਟੀਸਾਈਡ ਹੈ ਨਾ, ਇਹ ਦੂਜੀ ਦਵਾਈ ਹੈ। ਜਿਹੜੀ ਹੈ ਨਾ ਘਾਹ ਵਾਲੀ ਦਵਾਈ, ਉਹਦੇ ਥੱਲੇ ਤੁਹਾਨੂੰ ਹਮੇਸ਼ਾ ਲਿਖਿਆ ਮਿਲੂਗਾ ਹਰਬੀਸਾਈਡ। ਠੀਕ ਹੈ ਜੀ। ਆਹ ਵੇਖੋ, ਇਹਦੇ ਉੱਤੇ ਲਿਖਿਆ ਹੋਇਆ ਨਾ ਹਰਬੀਸਾਈਡ, ਇਹ ਘਾਹ ਵਾਲੀ ਦਵਾਈ ਹੈ, ਇਹਦੇ ਉੱਤੇ ਨਾਨ ਸਿਲੈਕਟਿਵ herbicides ਲਿਖਿਆ ਹੁੰਦਾ ਹੈ ਨਾ। ਆਹ ਦੇਖੋ, ਇਹਦੇ ਉੱਤੇ ਵੀ ਲਿਖਿਆ ਹੋਇਆ, ਪੁਰਾਣੀ ਪਈ ਹੈ, ਮੱਧਮ ਜਿਹਾ ਮਿਟ ਗਿਆ ਇਹਦੇ ਉੱਤੇ। ਤੇ ਕਿਸਾਨ ਵੀਰ ਇਸ ਚੀਜ਼ ਦਾ ਖਾਸ ਧਿਆਨ ਰੱਖਣ, ਦੂਜੀਆਂ ਦਵਾਈਆਂ ਉੱਤੇ ਫੰਗੀਸਾਈਡ ਜਾਂ insecticide ਲਿਖਿਆ ਹੋਊਗਾ ਤੇ ਘਾਹ ਵਾਲੀ ਜਿਹੜੀ ਸਿੱਧੀ ਮਾਰਨ ਵਾਲੀ ਦਵਾਈ ਹੁੰਦੀ ਹੈ, ਇਹਦੇ ਉੱਤੇ ਹਰਬੀਸਾਈਡ ਲਿਖਿਆ ਹੁੰਦਾ ਵਾ। ਇਹ ਛੋਟੀਆਂ ਜਿਹੀਆਂ ਚੀਜ਼ ਦਾ ਧਿਆਨ ਰੱਖ ਕੇ ਨਾ ਕਿਸਾਨ ਵੀਰ ਨੁਕਸਾਨ ਤੋਂ ਬਚ ਸਕਦੇ ਨੇ।